ਬੋਲ ਕੇ ਗਏ, ਕਿਆ ਕੰਮ ਕਰਦੇ ਜੀ, ਕਿਉਂ ਨਹੀਂ ਸਮਾਨ ਚੱਕ ਰਹੇ? ਮੈਂ ਉਹਨਾਂ ਨੂੰ ਦੱਸਿਆ ਜੀ ਸਮਾਨ ਅੱਜ ਮੈਂ ਚੱਕ ਲੈਣਾ।
BBMB के एनफोर्समेंट विभाग ने आज ये एक्शन शुरू किया है।
ਤੁਹਾਡੇ ਚੋਂ ਮੈਂ ਕਿਸੇ ਇੱਕ ਨੂੰ ਬੋਲ ਕੇ ਗਈ ਸੀਗੀ ਨਾ ਕਿ ਮੈਂ ਸ਼ਨੀਵਾਰ ਨੂੰ ਸਮਾਨ ਚੱਕ ਲੈਣਾ।
आप देख सकते हैं
ਮੈਂ ਸ਼ਨੀਵਾਰ ਨੂੰ ਚੱਕਣ ਹੀ ਲੱਗੀ ਸੀਗੀ, ਸ਼ਨੀਵਾਰ ਨੂੰ ਹੀ ਆਏ ਸੀਗੇ ਉਹ।
लाइव तस्वीरें नंगल
ਉਹ ਕਹਿੰਦੇ ਜੀ ਕਮੇਟੀ ਵਾਲੇ ਆ, ਤੁਸੀਂ ਨਹੀਂ ਖਾਲੀ ਕਰ ਸਕਦੇ।
BBMB colony की। उन मकानों को खाली करवाने की मुहिम शुरू की गई है जिन्हें कुछ कर्मचारियों ने अपने स्तर पर किराए पर दे रखा था।
ਉਹਨਾਂ ਨੂੰ ਦੋ ਜਣਿਆਂ ਨੂੰ ਬੁਲਾ ਕੇ ਲੈ ਕੇ ਆਓ ਮੇਰੇ ਸਾਹਮਣੇ, ਕਿਉਂ ਏਦਾਂ ਕਿਉਂ ਬੋਲ ਕੇ ਗਏ?
ਸਮਾਨ ਬਾਹਰ ਨਾ ਦੇਵੇ।
ਸਰ, ਜਦੋਂ ਜੰਗਲ ਬਣੇ ਹੋਏ ਸੀ, ਜਦੋਂ ਨਹੀਂ
ਇੱਕ ਗੱਲ ਦੱਸੋ, ਉਹ ਇੱਕ ਮਿੰਟ ਸਿਸਟਰ
ਤੁਸੀਂ
ਕੋਈ ਵੀ ਆਇਆ।
गुड़िया, पहले आप प्रेग्नेंट थे, मेरे को याद है, ठीक है ना, थोड़ा सा होता है हमें भी, चलो ठीक है,
ਤੁਸੀਂ
सर, मेरी खुद की अभी प्रॉब्लम है, कोई बात नहीं, मैं बोल रही हूँ ना, मैं आज शाम को ही कर दूंगी, आज शाम को ही कर
रिक्वेस्ट ठीक है, हम भी आए नहीं, पर फिर भी अब तो आप भी
नहीं, आप
दूंगी।
हैं।
अभी आप अपनी टोन अभी देखो पहले उस
हाँ, अब पहले देखो टोन,
मैं आपको कल ही
नहीं नहीं, उस बंदे को लेके आओ, उस बंदे को लेके आओ।
टोन देखो अपनी आप। हाँ
ये सारा डिपार्टमेंट पागल है।
जब दो जने सर आए ही, जब मुझे कह के गए,
नहीं नहीं, दो बंदे सफिशिएंट है कि 20 बंदे सफिशिएंट है?
हाँ, दो बंदे इज्जत से आगे कह रहे हैं आपको कि कर दो, कर दो, रिक्वेस्ट कर दो।
आपको रिक्वेस्ट कर रहे हैं कि भाई ये कर लो।
उन्होंने तो बोला ही नहीं, वो तो कहते कि
चलो अभी बोल रहे हैं आपको।
सिस्टर, एक बात सुनो, आप इलीगल है हो ना, इलीगल है ना, उस पर कोई भी राइट तो है नहीं ना, ये तो मानते हो आप, तो फिर तो ਰੌਲਾ ਕਿਸ
ਕੋਈ ਰਾਈਟ ਤਾਂ ਤੁਹਾਡਾ ਹੈ ਨਹੀਂ, ਤੁਸੀਂ ਫੇਰ ਬੰਦਿਆਂ ਨੂੰ ਧਮਕਾਇਆ ਕਰਦੇ।
तो कोई नहीं, हफ्ते में खाली कर देंगे।
ਬਾਤ ਦਾ?
ਨਹੀਂ ਜੀ ਨਹੀਂ, ਕੋਈ ਹਫਤਾ ਨਹੀਂ।
ਕੋਈ ਹਫਤਾ ਨਹੀਂ ਹੈ। ਤੁਸੀਂ ਸਾਡੇ ਬੰਦਿਆਂ ਦੇ ਉਂਗਲੀ ਚੱਕ ਕੇ ਰਹੇ।
ले रहे हैं। हाँ,
ਜਨਾਬ, ਤੁਹਾਡੀ ਇੰਟਰਵਿਊ ਦੇ ਨਾ ਦਿਓ ਤੇ FIR ਕਰਾਓ, ਗੱਲ ਖਤਮ ਯਾਰ। ਤੁਸੀਂ ਕਿਉਂ ਸੁਣਿਆ ਕਰਦੇ? ਤੁਸੀਂ ਨਾਮ ਦੱਸੋ ਮੈਡਮ ਆਪਣਾ, ਕੀ ਨਾਮ ਹੈ ਤੁਹਾਡਾ? ਲਿਖੋ ਜੀ,
देखो कैसे, और तरीका भी आप देखो ना इनका जैसे कि नाम हमारा
ਨੋਟ ਕਰੀਏ ਜਰਾ। ਐਜੋ ਸਾਹਿਬ ਕਰੋ ਨੋਟ।
ਹੋਰ ਕੌਣ ਕੌਣ ਰਹਿੰਦਾ ਇਸ ਘਰੇ?
ਪਰਚਾ ਕਰਕੇ ਵਿਹਲੇ ਕਰੋ ਇਹਨਾਂ ਨੂੰ।
3 बार हो गया इसमें कहते हुए।
ਹੋਰ ਕਿਆ।
ਕੌਣ ਜੈਂਟਸ ਕੌਣ ਰਹਿੰਦਾ? ਤੁਹਾਡੇ ਹਸਬੰਡ ਹੋਣੇ, ਕੋਈ ਪਾਪਾ, ਕੋਈ ਕਿੰਨਾ ਰਹਿੰਦਾ? ਕੀ ਲੱਗਦਾ ਤੁਹਾਡੇ?
हस्बैंड है।
ਦੇਖੋ ਜੀ, ਸਾਨੂੰ ਕਾਫੀ ਸਮੇਂ ਤੋਂ ਕੰਪਲੇਂਟ ਆਈ ਹੋਈ ਸੀਗੀ। ਅਸੀਂ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਵਾਰਨਿੰਗ ਦੇ ਚੁੱਕੇ ਸੀਗੇ। ਇਹ ਸਭ ਕੁਆਟਰ ਜਿਹੜੇ ਨਜਾਇਜ਼ ਤਰੀਕੇ ਤੇ ਖੋਲ੍ਹੇ ਗਏ ਸੀਗੇ ਤੇ ਅੱਗੇ ਵਾਰਨਿੰਗ ਦਿੱਤੀ, ਪਰ ਕੋਈ ਉਹਦਾ ਫਾਇਦਾ ਹਜੇ ਤੱਕ ਹੋਇਆ ਨਹੀਂ ਸੀਗਾ ਜੀ। ਫਿਰ ਅੱਜ ਹੁਣ ਅਸੀਂ PSO staff ਦੀ ਹੈਲਪ ਨਾਲ ਤੇ ਆਪਦੇ ਡਿਪਾਰਟਮੈਂਟ ਦੇ ਕੁਲੀਗਸ ਬੰਦਿਆਂ ਨਾਲ ਇੱਥੇ ਆਏ ਸੀਗੇ ਤੇ ਕਾਫੀ ਹੱਦ ਤੱਕ ਅਸੀਂ ਕੁਆਟਰ ਹੁਣ ਖਾਲੀ ਕਰਾ ਵੀ ਚੁੱਕੇ ਹਾਂ ਤੇ ਬਾਕੀ ਅਜੇ ਸਾਡਾ ਚੱਲ ਰਿਹਾ, ਅਜੇ ਹੋਰ ਕਰਵਾ ਰਹੇ ਹਾਂ ਜੀ।
ਜਿਹੜੀ ਲਿਸਟ ਆਈ ਹੈ ਜੀ, ਕਿੰਨੇ ਕੁ ਕੁਆਟਰ ਹੈ ਜੀ ਜਿੱਥੇ ਨਜਾਇਜ਼ ਕਬਜ਼ੇ ਦੇਖਣ ਨੂੰ ਮਿਲ ਰਹੇ ਹੈ ਜੀ?
ਦੇਖੋ, ਅਸੀਂ ਫਿਲਹਾਲ ਇੱਕ ਐਚ ਬਲਾਕ ਦੀ ਅਜੇ ਲਿਸਟ ਕੱਢੀ ਸੀ, ਉਹਦੇ ਵਿੱਚ 10 ਤੋਂ 12 ਕੁਆਟਰ ਸੀਗੇ ਜੀ। ਉਸ 'ਤੇ ਅੱਜ ਅਸੀਂ ਕਾਰਵਾਈ ਕਰ ਰਹੇ ਸੀ। ਬਾਕੀ ਅੱਗੇ ਅੱਗੇ ਅਸੀਂ ਹੋਰ ਵੀ ਬਲਾਕਾਂ ਦੇ ਵਿੱਚ ਜਾ ਕੇ ਬਾਕੀ ਵੀ ਕਾਰਵਾਈ ਪਾਵਾਂਗੇ।
ਆਉਣ ਵਾਲੇ ਦਿਨਾਂ ਵਿੱਚ ਵੇਖਣ ਨੂੰ ਮਿਲੇਗਾ ਇਸ ਤਰ੍ਹਾਂ ਜਿੰਨੇ ਵੀ ਨਜਾਇਜ਼ ਕੁਆਟਰ ਹੈ ਸਾਰੇ ਖਾਲੀ ਕਰਾਏ ਜਾਏਗੇ ਜੀ?
ਹਾਂਜੀ ਹਾਂਜੀ, ਜ਼ਰੂਰ ਜੀ। ਇਹ ਤਾਂ ਜੇ ਇੱਕ ਸਟਾਰਟਿੰਗ ਹੈ ਜੀ, ਇਸ ਤੋਂ ਬਾਅਦ ਦੂਸਰੇ ਬਲਾਕਾਂ 'ਚ ਵੀ ਜਾਇਆ ਜਾਏਗਾ। ਉੱਥੇ ਵੀ ਜਿਹੜੇ ਨਜਾਇਜ਼ ਰੂਪ 'ਤੇ ਕੁਆਟਰ ਖੋਲ੍ਹੇ ਹੋਏ ਆ, ਉਹ ਖਾਲੀ ਕਰਾਏ ਜਾਣਗੇ ਜੀ। ਅਪੀਲਾਂ ਤਾਂ ਅਸੀਂ ਦੇਖੋ ਜੀ ਕਈ ਵਾਰ ਕਰ ਚੁੱਕੇ ਹਾਂ ਜੀ। ਹੁਣ ਤਾਂ ਇਹ ਇੱਕ ਚੇਤਾਵਨੀ ਹੀ ਸਮਝੀ ਜਾਵੇ ਤੇ ਸਾਨੂੰ ਹਾਈ ਅਥਾਰਟੀ ਦੇ ਵੀ ਨਿਰਦੇਸ਼ ਨੇ, ਉਹ ਵੀ ਥੋੜ੍ਹਾ ਸਖਤ ਹੈ ਇਸ ਮਾਮਲੇ ਦੇ ਖਿਲਾਫ ਵੀ ਇਹ ਕੁਆਟਰ ਜਲਦੀ ਜਲਦੀ ਇੱਦਾਂ ਇਲੀਗਲ ਜਿਹੜੇ ਕੁਆਟਰ ਖੋਲ੍ਹੇ ਗਏ ਨੇ ਖਾਲੀ ਕਰਾਏ ਜਾਣ। ਤੇ ਹੁਣ ਅੱਗੇ ਅਸੀਂ ਇਹ ਕੁਆਟਰ ਖਾਲੀ ਕਰਾ ਕੇ ਇਹਨਾਂ ਨੂੰ ਪੱਕੇ ਤੌਰ 'ਤੇ ਹੀ ਬੰਦ ਕਰ ਰਹੇ ਹਾਂ। ਜਦ ਤੱਕ ਕਿਸੇ ਨੂੰ ਅਲੋਟ ਨਹੀਂ ਹੁੰਦੇ ਜਾਂ ਇਹਨਾਂ ਦੀ ਰਿਪੇਅਰ ਨਹੀਂ ਹੁੰਦੀ, ਤਾਂ ਇਹਨਾਂ ਨੂੰ ਕੋਈ ਹੋਰ ਕੋਈ ਖੋਲ੍ਹ ਨਾ ਸਕੇ। ਹਾਂਜੀ, ਜੇ ਇਹ ਆਪ ਖਾਲੀ ਨਹੀਂ ਕਰਾਉਣਗੇ ਤਾਂ ਫਿਰ ਅਸੀਂ ਆਪਦੇ ਸਟਾਫ ਦੀ ਮਦਦ ਨਾਲ, PSO ਦੀ ਮਦਦ ਨਾਲ ਇਹਨਾਂ ਦਾ ਸਮਾਨ ਆਪ ਖਾਲੀ ਕਰਵਾਵਾਂਗੇ।
Bhakra Beas management board BBMB ने की मुहिम शुरू की है। जिन मकानों को
ਸਮਾਨ ਕੱਟ ਰਹੀ ਸੀਗੀ, ਠੀਕ ਹੈ ਨਾ? ਮੈਂ ਸਮਾਨ ਉਸ ਦਿਨ ਚੱਕ ਲੈਣਾ ਸੀਗਾ ਤੁਹਾਡੇ।
कर्मचारियों ने बात की चेतावनी ਕਿੰਤੂ ਪਰੰਤੂ ਕਰਦਾ ਤਾਂ ਕਿਉਂ ਭੱਜਿਆ ਉਹ? ਇਸ ਕਰਕੇ ਭੱਜਿਆ, ਉਹ ਆਪ ਵੀ ਕਿਰਾਏ ਤੇ ਹੈ। ਉਹ ਫੀਲਾ ਇਹਨਾਂ ਦਾ ਰਿਕਾਰਡਿੰਗ ਕਰਕੇ ਉੱਥੇ ਦੇਣੀ।
ਕਿਰਾਇਆ ਅਸੀਂ ਫਿਰ ਮੰਨਦੇ ਹਾਂ, ਕਿਰਾਇਆ ਇਹ ਤਾਂ ਸਾਲੇ ਦੇਖੋ ਨਾ ਦੇ ਨਾਲ।
ਉਹ ਤੁਹਾਨੂੰ ਕਿਹਾ ਇੱਥੋਂ ਲੈ ਕੇ ਉੱਥੇ ਤੱਕ ਕਰਾ ਕੇ ਦੇਣਾ ਪੈਣਾ ਨਾ, ਵਿੱਚੋਂ ਦੁਬਾਰਾ ਕਢਾ ਦੇਣਾ। ਆਇਆ ਗਿਆ ਜ਼ਿਆਦਾ ਤੁਹਾਡਾ।
ਸਟੋਰ ਫ੍ਰੀ ਤੇ ਮਿਲੇ ਵੇ।
10 ਰੁਪਏ ਦਿਹਾੜੀ ਦਾ ਸੀ ਲਾਤੀ ਤੇਰੀ।
अपने स्तर पर BBMB की बड़ी कार्रवाई आप देख सकते हैं भी मकान को खाली करवाया जा रहा है, सामान बाहर निकाला जा रहा है।
ਟੇਟੇ ਕਰੋ ਮਾੜੇ ਦੇ।
ਗੈਸ ਅੰਦਰ ਕੱਢੋ ਬਾਹਰ ਹੀ।